ਮਾਤਾ ਪਿਤਾ ਦੀ ਯਾਦ ਵਿੱਚ ਕਰਾਇਆ ਜਾ ਰਿਹਾ ਇਹ ਟੂਰਨਾਮੈਂਟ, ਜਿਹੜਾ ਸਾਡਾ ਪੰਜਵਾਂ ਕਬੱਡੀ ਕੱਪ ਹੈ, ਮਾਤਾ ਸੁਰਜੀਤ ਕੌਰ ਤੇ ਪਿਤਾ ਜਰਨੈਲ ਸਿੰਘ ਦੀ ਯਾਦ ਵਿੱਚ। ਸ਼ਹੀਦ ਊਧਮ ਸਿੰਘ ਕਲੱਬ ਵੱਲੋਂ ਕਰਾਇਆ ਜੀ, ਕਲੱਬ ਦਾ ਪ੍ਰਧਾਨ ਮੈਂ ਹੀ ਹਾਂ ਜੀ। ਬਾਕੀ ਜਿਹੜਾ ਸਾਡਾ ਇਹ ਟੂਰਨਾਮੈਂਟ ਆ, ਪੰਜਵਾਂ ਕਬੱਡੀ ਕੱਪ ਹੈ, ਕਰਵਾਇਆ ਜਾ ਰਿਹਾ ਹੈ, ਜਿਹਦਾ ਇਨਾਮ ਹੈ ਪਹਿਲਾ ਸਵਾ ਦੋ ਲੱਖ, ਦੂਸਰਾ ਪੌਣੇ ਦੋ ਲੱਖ, ਬੈਸਟਾਂ ਨੂੰ ਹਾਰਲੇ ਤੇ ਸ਼ਾਮ ਨੂੰ ਆਰਨੇਤ ਦਾ ਖੁੱਲ੍ਹਾ ਅਖਾੜਾ। ਚੋਟੀ ਦੀਆਂ ਅੱਠ ਅਕੈਡਮੀਆਂ ਖੇਡਣਗੀਆਂ ਟੌਪ ਦੀਆਂ, ਜਿਹੜੇ ਬ੍ਰਾਂਡਡ ਖਿਡਾਰੀ ਨੇ ਸਾਰੇ ਉਹ ਤੁਹਾਨੂੰ ਸਿਹਾਲ ਚ ਮਿਲਣਗੇ। ਤੇ ਜਿਹੜਾ ਆਰਨੇਤ ਸਪਾਂਸਰ ਹੈ ਉਹ ਲਾਲੀ ਕੈਨੇਡਾ ਤੇ ਕੁਲਵੀਰ ਚੱਠਾ ਵੱਲੋਂ ਹੈ। ਜਿਹੜੇ ਹਾਰਲੇ ਸਪਾਂਸਰ ਨੇ ਉਹ ਲਵਪ੍ਰੀਤ ਚੱਠਾ ਤੇ ਗੁਰਪ੍ਰੀਤ ਜੂਕੋ ਵੱਲ- ਯੂਕੇ ਵੱਲੋਂ ਨੇ। ਤੇ ਜਿਹੜਾ ਪਹਿਲਾ ਇਨਾਮ ਹੈ ਕੁਲਵੀਰ ਯੂਕੇ ਵੱਲੋਂ, ਜਿਹੜਾ ਦੂਸਰਾ ਇਨਾਮ ਹੈ ਧਿਆਨ ਆਸਟ੍ਰੇਲੀਆ ਵੱਲੋਂ ਦਿੱਤਾ ਜਾਵੇਗਾ। ਬਾਕੀ ਜਿਹਨੂੰ ਸਾਨੂੰ ਸਹਿਯੋਗ ਹੈ ਪੂਰਨ ਤੌਰ ਤੇ ਪਿੰਡ ਸਿਹਾਲ ਤੇ ਐਨ ਆਰ I ਵੀਰਾਂ ਵੱਲੋਂ ਪੂਰਾ ਸਹਿਯੋਗ ਹੈ। ਆਰਨੇਤ ਦਾ ਖੁੱਲ੍ਹਾ ਅਖਾੜਾ ਲੱਗਣਾ।
ਕਿੰਨਾ ਕੁ ਅਨੁਮਾਨ ਹੈ ਤੁਹਾਨੂੰ, ਕਿੰਨਾ ਕੁ ਇਕੱਠ ਹੋਣ ਦਾ ਅਨੁਮਾਨ ਲੱਗਦਾ?
ਦੇਖੋ, ਅਸੀਂ ਪੰਜ ਕਿੱਲੇ ਵਿਹਲੇ ਛੱਡੇ ਨੇ ਜੀ, ਪਾਰਕਿੰਗ ਦਾ ਪੂਰਾ ਪ੍ਰਬੰਧ ਹੈ। ਸਭ ਤੋਂ ਵੱਧ ਜਿਹੜੀ ਸਟੇਡੀਅਮ ਬਣਾਉਣ ਤੇ ਇੱਕ ਟਰਾਲੀਆਂ ਹੁੰਦੀਆਂ ਨੇ ਜਿਹੜੀਆਂ ਲੋਕਾਂ ਦਾ ਕੋਈ ਪੰਜ ਲਾਉਂਦਾ, ਕੋਈ ਚਾਰ ਲਾਉਂਦਾ। ਅਸੀਂ ਸੋਲਾਂ ਲੱਗਦੀਆਂ ਨੇ ਫੁੱਲ ਗਰਾਊਂਡ 'ਚ, ਅਸੀਂ ਵੀਹ ਲਗਾਵਾਂਗੇ। ਇੰਨਾ ਕੁ ਉਮੀਦ ਹੈ ਵੀ ਰਿਕਾਰਡ ਤੋੜ ਇਕੱਠ ਹੁੰਦਾ ਆ ਰਿਹਾ। ਇਸ ਵਾਰ ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਇਕੱਠ ਹੋਊ।
ਹੋਰ ਕਿਸ ਤਰ੍ਹਾਂ ਪ੍ਰਬੰਧ ਕੀਤੇ ਗਏ ਹਨ?
ਇੱਕ ਤਾਂ ਸਭ ਤੋਂ ਵੱਡਾ ਪ੍ਰਬੰਧ ਹੈ ਪਾਰਕਿੰਗ ਦਾ, ਕਿਉਂਕਿ ਜ਼ਿਆਦਾਤਰ ਮੋਟਰਸਾਈਕਲ ਚੋਰੀ ਹੋ ਜਾਂਦੇ ਆ, ਕਿਸੇ ਦੀ ਗੱਡੀ ਚੋਰੀ ਹੋ ਜਾਂਦੀ ਹੈ, ਉਹ ਬਹੁਤ ਦਿੱਕਤ ਆਉਂਦੀ ਹੈ। ਉਹ ਫੁੱਲ ਪਾਰਕਿੰਗ ਦਾ ਪ੍ਰਬੰਧ ਹੈ। ਬਾਕੀ ਜਿਹੜਾ ਬੈਠਣ ਦਾ ਪ੍ਰਬੰਧ ਹੈ ਟੌਪ ਤੇ ਹੋਊਗਾ। ਬਾਕੀ ਜਿਹੜੀਆਂ ਟੀਮਾਂ ਨੇ, ਜਿਹੜੇ ਖਿਡਾਰੀ, ਹੁਣ ਦੁੱਲਾ ਬੱਗਾ ਪਿੰਡ ਸਪੈਸ਼ਲ ਆ ਰਿਹਾ ਹੈ, ਵੱਡੇ ਪਲੇਅਰ ਨੇ, ਅੰਬੇ ਹੋਰੀ ਲਾ ਲਓ, ਸੀਲੂ ਹੋਰੀ ਲਾ ਲਓ, ਜਿਹੜੇ ਅੱਜ ਦੇ ਜੱਗੂ ਵਰ- ਤੋਂ ਲੈ ਕੇ ਉੱਪਰ ਦੇ ਲੈਵਲ ਦੇ ਜਿਹੜੇ ਖਿਡਾਰੀ ਨੇ, ਸਾਰੇ ਤੁਹਾਨੂੰ ਸਿਹਾਲ 'ਚ ਮਿਲਣਗੇ।
ਮੁੱਖ ਮਹਿਮਾਨ ਕੌਣ ਹੋਣਗੇ?
ਜਿਹੜਾ ਇਹ ਜਿਹੜਾ ਸਿਹਾਲ ਟੂਰਨਾਮੈਂਟ ਹੈ, ਇਹ ਪੋਲੀਟੀਕਲ ਫ੍ਰੀ ਹੈ। ਇਹਦੇ ਜਿਹੜੇ ਮੁੱਖ ਮਹਿਮਾਨ ਨੇ ਜ਼ਿਆਦਾਤਰ ਅਫਸਰ ਹੀ ਹੋਣਗੇ ਜਿਹੜੇ ਹੋਣਗੇ।
ਜਾਣੀ ਕਿ ਇਸ ਵੇਲੇ ਸਾਡੇ ਪਿੰਡ ਜੀ ਇਹ ਇਸ ਵਾਰ ਪਿੰਡ ਸਿਹਾਲ ਦੇ ਵਿੱਚ ਪੰਜਵਾਂ ਕਬੱਡੀ ਕੱਪ ਕਰਾਇਆ ਜਾ ਰਿਹਾ। ਸਾਡੇ ਕਲੱਬ ਦਾ ਨਾਮ ਹੈ ਸ਼ਹੀਦ ਊਧਮ ਸਿੰਘ ਕਲੱਬ ਸਿਹਾਲ। ਇਹਦੇ ਸਾਡੇ ਪ੍ਰਧਾਨ ਸਾਹਿਬ ਨੇ ਜਿਹੜੇ ਸਾਡੇ ਵੱਡਾ ਵੀਰ ਡਾਕਟਰ ਮੱਗਰ, ਉਹ ਆਪਣਾ ਕਰਾ ਰਹੇ ਨੇਗੇ ਤੇ ਵਧੀਆ ਖਿਡਾਰੀਆਂ ਨੂੰ ਵਧੀਆ ਪ੍ਰਾਈਜ਼ ਰੱਖੇ ਨੇ ਇਸ ਵਾਰ। ਹਾਰਲੇ ਮੋਟਰਸਾਈਕਲ ਦਿੱਤੇ ਜਾਣਗੇ ਬੈਸਟਾਂ ਨੂੰ। ਤੇ ਇਹਦੇ ਵਿੱਚ ਸਾਡੇ ਪਿੰਡ ਦੇ ਐਨ ਆਰ ਆਈ ਵੀਰਾਂ ਦਾ ਬਹੁਤ ਸਹਿਯੋਗ ਆ, ਬਾਹਰੋਂ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ। ਤੇ ਸਾਡੇ ਚਮਕੌਰ ਘੁਮਾਣ ਸਾਡਾ ਵੀਰ ਯੂਕੇ ਰਹਿੰਦਾ, ਉਹਦਾ ਬਹੁਤ ਵੱਡਾ ਯੋਗਦਾਨ ਹੈਗਾ ਇਹਦੇ ਵਿੱਚ ਟੂਰਨਾਮੈਂਟ ਕਰਾਉਣ ਵਿੱਚ। ਟੂਰਨਾਮੈਂਟ ਦੇ ਵਿੱਚ ਪ੍ਰਬੰਧ ਬਹੁਤ ਵਧੀਆ ਕੀਤਾ ਜਾਂਦਾ। ਸਾਰੇ ਜਿਹੜੇ ਐਨ ਆਰ ਆਈ ਵੀਰ ਆਉਂਦੇ ਦੇਖਣ ਵਾਸਤੇ ਆਉਂਦੇ ਨੇ, ਜਾਂ ਆਪਣੇ ਪਿੰਡ ਦੇ ਜਾਂਦੇ ਨੇ, ਜਾਂ ਹੋਰ ਬਾਹਰੋਂ ਬੰਦੇ ਆਉਂਦੇ ਨੇ, ਕਿ ਉਹਨਾਂ ਵਾਸਤੇ ਬਹੁਤ ਵਧੀਆ ਪ੍ਰਬੰਧ ਕੀਤਾ ਜਾਂਦਾ, ਬੈਠਣ ਦਾ ਪੂਰਾ ਪ੍ਰਬੰਧ ਕੀਤਾ ਜਾਂਦਾ। ਸਟੇਜਾਂ ਵਗੈਰਾ ਬਹੁਤ ਖੁੱਲ੍ਹੀ ਤੌਰ ਤੇ ਲਾਈਆਂ ਜਾਂਦੀਆਂ ਨੇਗੀਆਂ। ਦਰਸ਼ਕਾਂ ਦੇ ਬੈਠਣ ਦਾ ਬਹੁਤ ਵੱਡਾ ਪ੍ਰਬੰਧ ਕੀਤਾ ਜਾਂਦਾ ਹੈਗਾ। ਤਿੰਨ ਚਾਰ ਕਿੱਲੇ ਅਸੀਂ ਹਰ ਸਾਲ ਜ਼ਮੀਨ ਦੇ ਵਿਹਲੇ ਰੱਖਦੇ ਆਂਗੇ, ਉਹਨਾਂ ਵਿੱਚ ਟੂਰਨਾਮੈਂਟ ਕਰਵਾਇਆ ਜਾਂਦਾ। ਗਰਾਊਂਡ ਬਹੁਤ ਵੱਡੇ ਖੁੱਲ੍ਹਾ ਖੁੱਲ੍ਹਾ ਡੁੱਲਾ ਹੁੰਦਾ ਹੈਗਾ ਤੇ ਉੱਥੇ ਸਾਰੇ ਜਿਹੜੇ ਦਰਸ਼ਕ ਆਉਂਦੇ ਨੇ ਸਾਡੇ ਦੇਖਣ ਵਾਸਤੇ, ਸਾਡੇ ਵੀਰ ਜਿਹੜੇ ਆਉਂਦੇ ਨੇ, ਉਹਨਾਂ ਵਾਸਤੇ ਖਾਣੇ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਜਾਂਦਾ, ਖਾਣ ਪੀਣ ਦਾ ਪੂਰਾ ਵਧੀਆ ਪ੍ਰਬੰਧ ਕੀਤਾ ਜਾਂਦਾ ਹੈਗਾ। ਤੇ ਪਿੰਡ ਦਾ ਬਹੁਤ ਵੱਡਾ ਸਹਿਯੋਗ ਆ, ਪਿੰਡ ਦੇ ਨਾਲ ਹੀ ਇਹ ਕੰਮ ਵੱਡਾ ਉਪਰਾਲਾ ਕੀਤਾ ਜਾਂਦਾ ਹੈਗਾ। ਤੇ ਕਲੱਬ ਦੇ ਜਿਹੜੇ ਸਾਡੇ ਕਮੇਟੀ ਮੈਂਬਰ ਨੇ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਦਿੱਤਾ ਜਾਂਦਾ ਹੈਗਾ। ਤੇ ਨਾਲ ਦੀ ਨਾਲ ਤੇ ਪਾਰਕਿੰਗ ਦਾ ਬਹੁਤ ਪ੍ਰਬੰਧ ਕੀਤਾ ਜਾਂਦਾ ਹੈ। ਕੋਈ ਪਾਰਕਿੰਗ ਦੀ ਕਿਸੇ ਵੱਲੋਂ ਕੋਈ ਪ੍ਰੋਬਲਮ ਨਹੀਂ ਆਉਂਦੀ, ਪਾਰਕਿੰਗ ਪੂਰਾ ਖੁੱਲ੍ਹਾ ਡੁੱਲਾ ਪ੍ਰਬੰਧ ਹੁੰਦਾ ਉਹਦੇ ਵਾਸਤੇ ਰੱਖਿਆ ਜਾਂਦਾ ਹੈਗਾ। ਦਰਸ਼ਕਾਂ ਵਾਸਤੇ ਪੂਰਾ ਪ੍ਰਬੰਧ ਵਧੀਆ ਹੁੰਦਾ ਹੈਗਾ। ਤੇ ਨਾਲ ਦੀ ਨਾਲ ਤੇ ਸਾਡੇ ਆਰਨੇਤ ਸਾਡੇ ਕਲੱਬ ਨਾਲ ਜੁੜਿਆ ਹੋਇਆ ਹੈਗਾ, ਉਹ ਵੀ ਬਹੁਤ ਵੱਡਾ ਸਹਿਯੋਗ ਹੁੰਦਾ ਸਾਡੇ ਡਾਕਟਰ ਮੱਘਰ ਸਿੰਘ ਜੀ ਨੂੰ। ਇਹਨਾਂ ਦੇ ਪਹਿਲੇ ਸੱਦੇ ਤੇ ਉਹ ਟੂਰਨਾਮੈਂਟ ਦੇ ਵਿੱਚ ਪਹੁੰਚਦਾ ਹੈਗਾ। ਉਹਨੂੰ ਅਸੀਂ ਪ੍ਰਬੰਧਕ ਤੌਰ ਤੇ ਨਾਲ ਜੋੜਿਆ ਹੋਇਆ ਹੈਗਾ। ਉਹ ਆਪਣਾ ਸਾਰਾ ਖੁੱਲ੍ਹਾ ਅਖਾੜਾ ਦਰਸ਼ਕਾਂ ਸਾਹਮਣੇ ਪੇਸ਼ ਕਰਦੇ ਨੇ ਕਿ ਵਧੀਆ ਪ੍ਰੋਗਰਾਮ ਦਿੰਦੇ ਨੇ ਉਹ। ਤੇ ਇੱਕ ਦੋ ਤਿੰਨ ਦਿਨ ਹੋ ਗਏ ਸਾਡੇ ਉਹ ਪੋਸਟਰ ਵੀ ਰਿਲੀਜ਼ ਕਰਕੇ ਗਏ ਨੇ, ਤੇ ਉੱਥੇ ਆ ਕੇ ਉਹਨਾਂ ਨੇ ਪੋਸਟਰ ਰਿਲੀਜ਼ ਕੀਤਾ ਹੈ ਤੇ ਉਹਦੇ ਨਾਲ ਸਾਨੂੰ ਬਹੁਤ ਵੱਡਾ ਹੌਸਲਾ ਮਿਲਦਾ ਹੈਗਾ ਵੀ ਸਾਡੇ ਨਾਲ ਜੁੜੇ ਹੋਏ ਨੇ, ਐਡੇ ਵੱਡੇ ਕਲਾਕਾਰ ਸਾਡੇ ਨਾਲ ਜੁੜੇ ਹੋਏ ਨੇਗੇ, ਸਾਨੂੰ ਸਹਿਯੋਗ ਦਿੰਦੇ ਨੇ। ਬਾਕੀ ਡਾਕਟਰ ਮੱਘਰ ਸਿੰਘ ਦਾ ਬਹੁਤ ਵੱਡਾ ਯੋਗਦਾਨ, ਇਹ ਆਪਣੇ ਮਾਤਾ ਦੀ ਯਾਦ ਵਿੱਚ ਤੇ ਪਿਤਾ ਦੀ ਯਾਦ ਵਿੱਚ, ਮਾਤਾ ਸੁਰਜੀਤ ਕੌਰ ਤੇ ਪਿਤਾ ਜੀ ਜਰਨੈਲ ਸਿੰਘ ਦੀ ਯਾਦ ਵਿੱਚ ਕਰਵਾਉਂਦੇ ਨੇਗੇ। ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਇਲਾਕੇ ਨੂੰ ਨਾਲ ਲੈ ਕੇ ਚੱਲਦੇ ਨੇ, ਇਲਾਕੇ ਦੇ ਸਾਰੇ ਵੀਰਾਂ ਭਰਾਵਾਂ ਨੂੰ ਨਾਲ ਲੈ ਕੇ ਚੱਲਦੇ ਨੇ, ਪਿੰਡ ਨੂੰ ਨਾਲ ਲੈ ਕੇ ਚੱਲਦੇ ਨੇ। ਪਿੰਡ ਵੱਲੋਂ ਵੀ ਇਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ।